ਸੁਖਪਾਲ ਸਿੰਘ ਖਹਿਰਾ ਵੱਲੋਂ ਨਵੀਂ ਪਾਰਟੀ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰਦੇ ਹੋਏ ਕੁਝ ਹੋਰ ਵੀ ਵੱਡੇ ਐਲਾਨ ਕੀਤੇ ਗਏ। ਖਹਿਰਾ ਨੇ ਕਿਹਾ ਕਿ ਪਾਰਟੀ ਪੰਜਾਬੀਆਂ ਨੂੰ ਜਿੱਥੇ ਇੱਕ ਪਲੇਟਫਾਰਮ ਤੇ ਇਕੱਠਾ ਕਰੇਗੀ, ਉੱਥੇ ਹੀ ਬੈਂਸ ਭਰਾਵਾਂ ਦੀ ਲੋਕ ਇਨਸਾਫ ਪਾਰਟੀ ਅਤੇ ਡਾਕਟਰ ਗਾਂਧੀ ਦੇ ਪੰਜਾਬ ਮੰਚ ਤੋਂ ਇਲਾਵਾ ਹੋਰ ਵੀ ਹਮਖਿਆਲੀਆਂ ਨਾਲ ਗੱਠਜੋੜ ਕਰ ਪੰਜਾਬ ਦੇ ਲੋਕਾਂ ਨੂੰ ਰਿਵਾਇਤੀ ਪਾਰਟੀਆਂ ਤੋਂ ਛੁਟਕਾਰਾ ਦਿਵਾਵੇਗੀ। ਖਹਿਰਾ ਨੇ ਸਾਫ਼ ਕੀਤਾ ਕਿ ਉਹ ਹਰੇਕ ਚੋਣ ਲੜਨ ਲਈ ਤਿਆਰ ਹਨ ਤੇ ਕਿਸੇ ਵੀ ਚੋਣ ਤੋਂ ਨਹੀਂ ਭੱਜਦੇ। ਉਹਨਾਂ ਕਿਹਾ ਕਿ ਪੀਡੀਏ ਦੀ ਅਗਲੀ ਹਫ਼ਤੇ ਹੋਣ ਵਾਲੀ ਮੀਟਿੰਗ ਵਿੱਚ ਸਾਰਿਆਂ ਦੀ ਰਾਏ ਅਨੁਸਾਰ ਹੀ ਉਹ ਲੋਕ ਸਭਾ ਚੋਣਾਂ ਲੜਨ ਦਾ ਫੈਸਲਾ ਲੈਣਗੇ।
ਪੰਚਾਇਤੀ ਰਾਜ ਆ ਜੀ, ਇਲੈਕਸ਼ਨਾਂ ਹੋਈਆਂ ਜੀ, ਸ਼ਰਾਬਾਂ ਚੱਲੀਆਂ ਜੀ, ਪਰਚੇ ਦਰਜ ਹੋਏ ਜੀ, ਕਤਲ ਹੋਇਆ ਜੀ, ਤੇ ਸਰਪੰਚ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਤੇ ਕੌਂਸਲਰ ਦੇ ਪੱਲੇ ਕੀ ਆ? ਜ਼ੀਰੋ ਪਾਵਰਸ। ਔਰ ਪਾਵਰਸ ਅਵੇਲੇਬਲ ਨੇ। 73rd, 74th Panchayati Raj Amendment of the Constitution in 1992 empowers all the local bodies, councillors, panchayat, block samiti, ਜ਼ਿਲ੍ਹਾ ਪਰਿਸ਼ਦ, ਕਿ ਜੋ ਵੀ ਗਵਰਨਮੈਂਟ ਮਸ਼ੀਨਰੀ ਉਹਨਾਂ ਦੇ ਏਰੀਏ ਦੇ ਵਿੱਚ ਆ, ਉਹਦੀ ਸਰਕਾਰ ਉਹ ਹੋਣਗੇ। ਮੈਂ ਸਰਪੰਚਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ 13,000 ਤੁਸੀਂ ਕੁਛ ਨਹੀਂ ਕਰ ਸਕਦੇ। ਗ੍ਰਾਂਟ ਬਣੀ ਬਣਾਈ ਉੱਤੋਂ ਆਉਂਦੀ ਆ, ਲਾਉਂਦੇ ਅਫਸਰ ਨੇ ਤੇ ਇਨਕੁਆਇਰੀ ਤੁਹਾਡੀ ਹੁੰਦੀ ਆ। ਇਹ ਸਿਸਟਮ ਸਕ੍ਰੈਪ ਕੀਤਾ ਜਾਊਗਾ, ਡਿਵੈਲਪਮੈਂਟ ਮਾਡਲ ਸਕ੍ਰੈਪ ਕੀਤਾ ਜਾਊਗਾ। ਪਹਿਲਾਂ ਸਰਪੰਚਾਂ ਤੇ ਬਲਾਕ ਸੰਮਤੀਆਂ ਮੈਂਬਰਾਂ ਨੂੰ ਉਹਨਾਂ ਦੇ ਪਿੰਡਾਂ ਦੀ, ਅਗਰ ਸਰਪੰਚ ਆ, ਇੱਕ ਪਿੰਡ ਵਿੱਚ ਸਕੂਲ ਆ, ਡਿਸਪੈਂਸਰੀ ਆ, ਡੰਗਰਾਂ ਦਾ ਹਸਪਤਾਲ ਆ, ਸਰਪੰਚ ਉਸ ਪਿੰਡ ਦਾ ਮਿਨਿਸਟਰ ਹੋਵੇਗਾ, ਉਸ ਪਿੰਡ ਦਾ ਐਮਐਲਏ ਹੋਵੇਗਾ। ਐਮਐਲਏ ਨਹੀਂ ਦੇਣਾ ਚਾਹੁੰਦੇ। ਕਿਉਂ ਨਹੀਂ ਦੇ ਰਹੇ ਕੈਪਟਨ ਸਾਹਿਬ? ਕਿਉਂਕਿ ਆਪਣੇ ਐਮਐਲਏ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਐਮਐਲਏ ਨਹੀਂ ਚਾਹੁੰਦੇ ਕਿ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ, ਬਲਾਕ ਸੰਮਤੀ ਦਾ ਮੈਂਬਰ, ਸਰਪੰਚ, ਉਹਦੇ ਕੋਲ ਕੋਈ ਅਧਿਕਾਰ ਹੋਣ। ਔਰ ਡਿਵੈਲਪਮੈਂਟ ਦਾ ਮਾਡਲ ਜਿਹਦੇ ਕਰਕੇ ਭ੍ਰਿਸ਼ਟਾਚਾਰ ਫੜਿਆ ਪੰਜਾਬ ਦੇ ਵਿੱਚ, ਇਹ ਸਾਰੀ ਡਿਵੈਲਪਮੈਂਟ ਦੇ ਮਾਡਲ ਨੂੰ ਸਕ੍ਰੈਪ ਕਰਕੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।